ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਤੱਕ ਹੋਰ ਨਵਾਂ ਵਿਸ਼ਾ ਲੈ ਕੇ। ਸੋ ਵਿਭਾਗ ਵੱਲੋਂ, ਪੰਜਾਬ ਸਰਕਾਰ ਅਤੇ ਫਾਈਨਾਂਸ ਐਕਟ ਵੱਲੋਂ ਇੱਕ ਪੱਤਰ ਜਿਹੜਾ ਜਾਰੀ ਹੋਇਆ ਪੈਨਸ਼ਨਰਾਂ ਵਾਸਤੇ ਤੇ ਸਰਕਾਰੀ ਮੁਲਾਜ਼ਮਾਂ ਵਾਸਤੇ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸੋ ਇਹਦੇ 'ਚ ਹੈਗਾ ਜੀ, ਸਰਕਾਰੀ ਪੈਨਸ਼ਨਰਾਂ ਨੂੰ ਹੁਣ ਡੀਏ ਵਾਧਾ ਅਤੇ ਪੇ ਕਮਿਸ਼ਨ ਦੇ ਫਾਇਦੇ ਨਹੀਂ ਮਿਲਣਗੇ। ਜੋ ਪੈਨਸ਼ਨਰ ਹੋ ਚੁੱਕੇ ਆ, ਠੀਕ ਹੈ ਜੀ, ਉਹਨਾਂ ਨੂੰ ਜਿਹੜਾ ਡੀਏ ਮਿਲਦਾ ਹੈ, ਆਪਾਂ ਨੂੰ ਪਤਾ ਵੀ ਡੀਅਰਨੈਸ ਅਲਾਉਂਸ ਮਿਲਦਾ ਹੈ, ਉਹਦਾ ਫਾਇਦਾ ਨਹੀਂ ਮਿਲੂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਪੇ ਕਮਿਸ਼ਨ ਲੱਗਦਾ, ਠੀਕ ਹੈ, ਤਾਂ ਉਹਦਾ ਵੀ ਫਾਇਦਾ ਨਹੀਂ ਮਿਲੂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਿਆਂ ਵਾਸਤੇ ਜਿਹੜਾ ਦੇਖਣ ਨੂੰ ਮਿਲ ਸਕਦਾ, ਚਾਹੇ ਉਹ ਕਿਸੇ ਵੀ ਭਰਤੀ ਨਾਲ ਸੰਬੰਧਿਤ ਨੇ, ਕਿਉਂਕਿ ਜਦੋਂ ਵੀ ਕੋਈ ਜਿਹੜਾ ਕਰਮਚਾਰੀ ਹੈ ਵਿਭਾਗ ਦੇ ਵਿੱਚੋਂ ਉਸ ਤੋਂ ਬਾਅਦ ਰਿਟਾਇਰਮੈਂਟ ਹੁੰਦਾ, ਤਾਂ ਉਹਨਾਂ ਦੀ ਜਿਹੜੀ ਸਾਰੀ ਉਹ ਜਾਣਕਾਰੀ ਹੈ ਥੋੜ੍ਹੀ ਬਹੁਤ ਉਹਨੂੰ ਹੋਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਹੀ ਲੋਕਮਤ ਦੀ ਰਿਪੋਰਟ ਅਨੁਸਾਰ ਇਹਨਾਂ ਨੇ ਦਿੱਤਾ ਕਿ ਸੇਵਾ ਮੁਕਤ ਸਰਕਾਰੀ ਕਰਮਚਾਰੀ ਨੂੰ ਹੁਣ ਮਹਿੰਗਾਈ ਭੱਤਾ ਜਾਂ ਭਵਿੱਖ ਦੀ ਪੇ ਕਮਿਸ਼ਨ, ਅੱਠਵਾਂ ਪੇ ਕਮਿਸ਼ਨ ਜਿਹੜਾ ਭਵਿੱਖ ਦੇ ਵਿੱਚ ਆਉਣ ਬਾਰੇ ਸੋਚ ਰਿਹਾ, ਉਹਦੇ ਫਾਇਦੇ ਨਹੀਂ ਮਿਲਣਗੇ। ਹੁਣ ਫਾਈਨੈਂਸ ਐਕਟ ਨੇ ਇਸ ਤਰ੍ਹਾਂ ਕਿਉਂ ਕੀਤਾ ਹੈ, ਕੀ ਇਹ ਸਾਰੀ ਜਾਣਕਾਰੀ ਆਪਾਂ ਇਕੱਲੀ ਇਕੱਲੀ ਦੇਖ ਲੈਂਦੇ ਹਾਂ। ਫਾਈਨੈਂਸ ਐਕਟ ਦੋ ਹਜ਼ਾਰ ਪੱਚੀ ਅਨੁਸਾਰ ਡੀਏ ਵਾਧਾ ਤੇ ਪੇ ਕਮਿਸ਼ਨ ਦਾ ਲਾਭ ਖਤਮ ਹੈ। ਰਿਪੋਰਟ ਅਨੁਸਾਰ ਭਾਰਤ ਸੰਸਦ ਨੇ ਫਾਈਨੈਂਸ ਐਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਨਾਲ ਸੇਵਾ ਮੁਕਤ ਸਰਕਾਰੀ ਕਰਮਚਾਰੀਆਂ ਦੀ ਪੈਨਸ਼ਨ ਪ੍ਰਣਾਲੀ ਵਿੱਚ ਵੱਡੇ ਬਦਲਾਅ ਆਏ ਹਨ। ਇਸ ਨਵੇਂ ਕਾਨੂੰਨ ਅਨੁਸਾਰ ਪੈਨਸ਼ਨਰਾਂ ਨੂੰ ਹੁਣ ਮਹਿੰਗਾਈ ਭੱਤੇ ਵਿੱਚ ਵਾਧਾ ਜਾਂ ਭਵਿੱਖ ਦੀਆਂ ਪੇ ਕਮਿਸ਼ਨਾਂ ਸਿਫਾਰਸ਼ਾਂ ਦਾ ਲਾਭ ਨਹੀਂ ਮਿਲੇਗਾ, ਜਿਸ ਵਿੱਚ ਆਉਣ ਵਾਲੀ ਅੱਠਵੀਂ ਪੇ ਕਮਿਸ਼ਨ ਵੀ ਸ਼ਾਮਿਲ ਹੈ। ਸੋ ਦੋਸਤੋ, ਇੱਕ ਗੱਲ ਇਹ ਤੈਅ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਛੇਵਾਂ, ਸੱਤਵਾਂ ਜਿਹਦੇ ਆਪਾਂ ਚੱਲ ਰਹੇ ਹਾਂ, ਠੀਕ ਹੈ ਜੀ, ਸੋ ਉਹਦੇ ਅਕੋਰਡਿੰਗ ਅੱਠਵਾਂ ਪੇ ਕਮਿਸ਼ਨ ਵੀ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਲਾਗੂ ਹੋਊਗਾ। ਇਸ ਐਕਟ ਵਿੱਚ ਸਪਸ਼ਟ ਕੀਤਾ ਗਿਆ ਕਿ ਸੇਵਾ ਮੁਕਤ ਕਰਮਚਾਰੀਆਂ ਦੇ ਵਿੱਤੀ ਲਾਭਾਂ ਦੀ ਜ਼ਿੰਮੇਵਾਰੀ ਹੁਣ ਸਰਕਾਰ ਦੇ ਹੱਥ ਵਿੱਚ ਨਹੀਂ ਹੈ। ਇਸ ਲਈ ਪੇ ਕਮਿਸ਼ਨ ਅਤੇ ਡੀਏ ਵਾਧੇ ਦੇ ਫਾਇਦੇ ਸੇਵਾ ਮੁਕਤ ਹੋ ਚੁੱਕੇ ਨੂੰ ਲਈ ਲਾਗੂ ਨਹੀਂ ਹੋਣਗੇ। ਭਵਿੱਖ ਵਿੱਚ ਪੈਨਸ਼ਨ ਜਾਂ ਭੱਤਿਆਂ ਵਿੱਚ ਕੋਈ ਵਾਧਾ ਸਰਕਾਰ ਦੇ ਆਪਣੇ ਫੈਸਲੇ 'ਤੇ ਨਿਰਭਰ ਕਰੇਗਾ ਅਤੇ ਇਹ ਕੋਈ ਪਿਛਲੀ ਤਾਰੀਖ ਨੂੰ ਲਾਗੂ ਨਹੀਂ ਹੋਵੇਗਾ। ਪੈਨਸ਼ਨਰਾਂ ਨੂੰ ਹੁਣ ਕੋਈ ਪਿਛਲੀ ਰਕਮਾਂ ਨਹੀਂ ਮਿਲਣਗੀਆਂ ਅਤੇ ਉਹਨਾਂ ਨੂੰ ਇਹਨਾਂ ਪ੍ਰਬੰਧਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰ ਸਕਣਗੇ। ਸੋ ਦੋਸਤੋ, ਇੱਥੇ ਇਹ ਗੱਲ ਦੇਖੋ ਕਿੰਨੀ ਸਪਸ਼ਟ ਰੂਪ ਦੇ ਵਿੱਚ ਸਰਕਾਰ ਨੇ, ਬਿਲਕੁਲ ਮੁੱਕਰਨ ਵਾਲੀ ਗੱਲ ਹੈ ਕਿ ਕਹਿ ਦਿੱਤਾ ਕਿ ਕਿਸੇ ਤਰ੍ਹਾਂ ਦਾ ਕੋਈ ਪਿਛਲਾ ਬਕਾਇਆ ਨਹੀਂ ਮਿਲੂਗਾ ਅਤੇ ਨਾ ਹੀ ਜੇਕਰ ਉਹ ਕਿਸੇ ਤਰ੍ਹਾਂ ਦੀ ਕੋਈ ਕੇਸ ਵਗੈਰਾ ਕਰਦੇ ਹੈ ਤਾਂ ਉਹਦੀ ਸੁਣਵਾਈ ਵੀ ਕੋਈ ਨਹੀਂ ਹੋਊਗੀ। ਸੇਵਾ ਮੁਕਤ ਸਰਕਾਰੀ ਕਰਮਚਾਰੀ ਮਤਲਬ ਕੀ ਹੈ? ਇਸ ਵੇਲੇ ਪੈਨਸ਼ਨ ਐਕਟ ਉੱਨੀ ਸੌ ਬਹੱਤਰ ਤਹਿਤ ਦਿੱਤੀ ਜਾਂਦੀ, ਜਿਸ ਅਧੀਨ ਕਈ ਸੇਵਾ ਮੁਕਤ ਕਰਮਚਾਰੀ ਲਾਭ ਲੈਂਦੇ ਹਨ। ਉਹ ਹਾਲਾਂਕਿ ਕਿਉਂਕਿ ਐਕਟ ਸਾਰੇ ਪੈਨਸ਼ਨਾਂ 'ਤੇ ਲਾਗੂ ਨਹੀਂ ਹੁੰਦਾ, ਇਸ ਲਈ ਮਸਲੇ ਨੂੰ ਪਹਿਲਾਂ ਹੀ ਸੁਪਰੀਮ ਕੋਰਟ ਵੱਲ ਲਿਜਾਇਆ ਗਿਆ ਸੀ। ਸਤੰਬਰ ਉੱਨੀ ਸੌ ਬਿਆਸੀ ਵਿੱਚ ਜਸਟਿਸ ਵਾਈ ਸੀ ਚੰਦਰਚੂੜ ਦੀ ਅਗਵਾਈ ਵਾਲੀ ਪੰਜ ਜੱਜਾਂ ਦੀ ਬੈਂਚ ਨੇ ਫੈਸਲਾ ਦਿੱਤਾ ਕਿ ਸਾਰੇ ਪੈਨਸ਼ਨਰਾਂ ਨਾਲ ਬਰਾਬਰ ਵਿਵਹਾਰ ਕੀਤਾ ਜਾਣਾ ਚਾਹੀਦਾ ਹੈ। ਉਸ ਅਨੁਸਾਰ ਪੈਨਸ਼ਨ ਆਖਰੀ ਤਨਖਾਹ ਦਾ ਪੰਜਾਹ ਪਰਸੈਂਟ ਹੋਣਾ ਚਾਹੀਦਾ ਹੈ, ਜਿਸ ਨਾਲ ਹੋਰ ਸੰਬੰਧਿਤ ਲਾਭ ਵੀ ਜੁੜੇ ਹੋਣ। ਇਹ ਫੈਸਲਾ ਇੱਕ ਮੀਲ ਪੱਥਰ ਮੰਨਿਆ ਜਾਂਦਾ ਸੀ ਅਤੇ ਸਤਾਰਾਂ ਸਤੰਬਰ ਨੂੰ ਕਈ ਲੋਕ ਲੋਕਾਂ ਵੱਲੋਂ ਪੈਨਸ਼ਨ ਦਿਵਸ ਵੀ ਮਨਾਇਆ ਜਾਂਦਾ ਸੀ। ਸੋ ਇਸ ਤਰ੍ਹਾਂ ਸੀ ਦੋਸਤੋ ਕਿ ਜਿਹੜੀ ਆਪਣੀ ਲਾਸਟ ਤਨਖਾਹ ਹੁੰਦੀ ਹੈ, ਉਹਦਾ ਪੰਜਾਹ ਪਰਸੈਂਟ ਆਪਾਂ ਨੂੰ ਪੈਨਸ਼ਨ ਦੇ ਰੂਪ 'ਚ ਦਿੱਤਾ ਜਾਂਦਾ ਅਤੇ ਉਸ ਤੋਂ ਬਾਅਦ ਉਹਦੇ ਉੱਪਰ ਜਿਹੜੇ ਕੋਈ ਭੱਤੇ ਵਗੈਰਾ ਬਚਦੇ, ਉਹ ਵੀ ਉਹਦੇ ਉੱਪਰ ਲਾਗੂ ਹੁੰਦੇ ਆ।
ਤਾਂ ਇਸੇ ਦੇ ਤੌਰ 'ਤੇ ਜਿਹੜਾ ਹੈ ਬਹੁਤ ਵਧੀਆ ਓਲਡ ਪੈਨਸ਼ਨ ਨੂੰ ਮੰਨਿਆ ਜਾਂਦਾ ਸੀ। ਇਹ ਓਲਡ ਪੈਨਸ਼ਨ ਦਾ ਸਿਸਟਮ ਸੀ। ਹਾਲਾਂਕਿ ਫਾਈਨੈਂਸ ਐਕਟ ਨੇ ਇਸ ਬਾਰੇ ਬ- ਜਿਹੜਾ ਰਾਏ ਬਦਲ ਦਿੱਤੀ ਹੈ, ਇਹ ਸਪਸ਼ਟ ਕਰਦੇ ਹੈ ਕਿ ਅੱਠਵੀਂ ਪੇ ਕਮਿਸ਼ਨ ਦੇ ਡੀਏ ਵਾਧਾ ਮੌਜੂਦਾ ਪੈਨਸ਼ਨਾਂ ਲਈ ਲਾਗੂ ਨਹੀਂ ਹੋਵੇਗਾ। ਪੈਨਸ਼ਨ ਐਕਟ ਉੱਨੀ ਸੌ ਬਹੱਤਰ ਹੁਣ ਇਹਨਾਂ ਵਾਧਿਆਂ ਲਈ ਲਾਗੂ ਨਹੀਂ ਰਹੇਗਾ ਅਤੇ ਸਰਕਾਰ ਪੈਨਸ਼ਨ ਜਾਂ ਭੱਤਿਆਂ ਵਿੱਚ ਸੋਧ ਬਾਰੇ ਆਪਣਾ ਫੈਸਲਾ ਲਵੇਗੀ। ਜੇਕਰ ਕੋਈ ਵਾਧਾ ਕੀਤਾ ਜਾਂਦਾ ਹੈ ਤਾਂ ਇਹ ਭਵਿੱਖ ਵਿੱਚ ਲਾਗੂ ਹੋਵੇਗਾ, ਪਿਛਲੀ ਤਰੀਕ ਤੋਂ ਨਹੀਂ। ਭਾਵ ਜਿਹੜੇ ਪਿਛਲੇ ਕਰਮਚਾਰੀ ਰਿਟਾਇਰ ਹੋਏ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਊਗਾ। ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੈਨਸ਼ਨਰ ਹੋਣਗੇ, ਉਹਨਾਂ ਦੇ ਉੱਪਰ ਹੀ ਇਹ ਜਿਹੜਾ ਲਾਗੂ ਹੋਊਗਾ। ਪੈਨਸ਼ਨਾਂ ਵਿੱਚ ਚਿੰਤਾ ਦਾ ਵਿਸ਼ਾ ਹੁਣ ਇਸ ਨੀਤੀਗਤ ਬਦਲਾਅ ਨੇ ਸੇਵਾਮੁਕਤ ਸਰਕਾਰੀ ਕਰਮਚਾਰੀ ਤੇ ਉਹਨਾਂ ਦੇ ਸੰਗਠਨਾਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਆਲੋਚਕਾਂ ਨੇ ਦੱਸਿਆ ਕਿ ਇਹ ਨਵੇਂ ਪ੍ਰਬੰਧ ਉੱਨੀ ਸੌ ਬਿਆਸੀ ਦੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਖਤਮ ਕਰ ਦਿੰਦੇ ਹਨ। ਸੋ ਫਾਈਨੈਂਸ ਐਕਟ ਬਾਰੇ, ਫਾਈਨੈਂਸ ਐਕਟ ਭਾਰਤੀ ਸੰਸਦ ਦੁਆਰਾ ਪਾਸ ਕੀਤਾ ਗਿਆ ਇੱਕ ਸਾਲਾਨਾ ਕਾਨੂੰਨ ਹੈ ਜੋ ਸਰਕਾਰ ਦੇ ਬਜਟ ਨੂੰ ਪ੍ਰਸਤਾਵਾਂ ਨੂੰ ਲਾਗੂ ਕਰਦਾ ਹੈ। ਇਹ ਟੈਕਸ, ਡਿਊਟੀ ਅਤੇ ਹੋਰ ਵਿੱਤੀ ਨਿਯਮਾਂ ਵਿੱਚ ਤਬਦੀਲੀਆਂ ਨਿਰਧਾਰਤ ਕਰਦਾ ਹੈ ਤਾਂ ਜੋ ਸਰਕਾਰ ਆਮਦਨੀ ਇਕੱਠੀ ਕਰ ਸਕੇ ਅਤੇ ਜਨਤਕ ਖਰਚੇ ਦਾ ਪ੍ਰਬੰਧਨ ਕਰ ਸਕੇ। ਮੂਲ ਰੂਪ ਵਿੱਚ ਫਾਈਨੈਂਸ ਐਕਟ ਸਰਕਾਰ ਲਈ ਵਿੱਤੀ ਸਾਲ ਦੌਰਾਨ ਪੈਸੇ ਦੀ ਵਰਤੋਂ ਅਤੇ ਇਕੱਠ ਕਰਨ ਦਾ ਕਾਨੂੰਨੀ ਆਧਾਰ ਪ੍ਰਦਾਨ ਕਰਦਾ ਹੈ। ਸੋ ਦੋਸਤੋ, ਇਹ ਸੀ ਜਾਣਕਾਰੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਪੈਨਸ਼ਨਰ ਹੋਣਗੇ, ਉਹਨਾਂ ਨੂੰ ਜਿਹੜਾ ਕੋਈ ਡੀਏ ਵਗੈਰਾ ਜਾਂ ਉਹਨਾਂ ਦੇ ਭੱਤੇ ਆ, ਉਹ ਨਹੀਂ ਮੰਨੇ ਜਾਣਗੇ ਅਤੇ ਹੁਣ ਜਿਹੜੇ ਪੈਨਸ਼ਨ ਲਾਗੂ ਹੋ ਰਹੇ ਆ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਡੀਏ ਜਾਂ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਪੇ ਕਮਿਸ਼ਨ ਦਾ ਵਾਧਾ ਹੋਊਗਾ, ਉਹ ਨਹੀਂ ਦਿੱਤਾ ਜਾਊਗਾ। ਸੋ ਜਲਦੀ ਇਸ ਬਾਰੇ ਜਿਹੜੇ ਯੂਨੀਅਨ ਆ, ਉਹ ਕੀ ਜਿਹੜਾ ਵਿਚਾਰ ਕਰਦੀਆਂ ਨੇ, ਕੀ ਫੈਸਲਾ ਆਉਂਦਾ, ਠੀਕ ਹੈ, ਉਹ ਜਲਦੀ ਹੀ ਆਪਾਂ ਨੂੰ ਪਤਾ ਲੱਗ ਜਾਊਗਾ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।